ਸਭ ਨੂੰ ਸਤਿ ਸ਼੍ਰੀ ਅਕਾਲ ਤੁਹਾਨੂੰ ਪਤਾ ਹੀ ਹੈ ਕਿ ਜਿਹੜੀ ਜਿਹੜੀ ਲਾਊਡਰ ਆਪਣੇ ਵੀ ਆਵਾਜ਼ ਹੋ ਜਣੀ ਹੈ ਤੇ ਆ ਜਾਏ ਇਹ ਵਾਲਾ ਆਪ ਸਭ ਨੂੰ ਜਾਣਕਾਰੀ ਹੈ ਕਿ ਮਈ ਤੋਂ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਸੀਐਸਸੀ ਕਾਮਨ ਸਰਵਿਸ ਸੈਂਟਰ ਦੇ ਮਾਧਿਅਮ ਨਾਲ ਜਿਹੜੇ ਕਿ অথੋਰਾਇਜ਼ ਨੇ ਗਵਰਨਮੈਂਟ ਇੰਡੀਆ ਤੋਂ ਉਹਨਾਂ ਦੇ ਮਾਧਿਅਮ ਨਾਲ ਕੀ ਪੰਜਾਬ ਦੇ ਲੋਕਾਂ ਨੂੰ ਕਿਸਾਨ ਨੂੰ ਦਲਿਤ ਨੂੰ ਗਰੀਬ ਨੂੰ ਮਹਿਲਾਵਾਂ ਨੂੰ ਬਜ਼ੁਰਗਾ ਨੂੰ ਜਿਹੜੀਆਂ ਮੋਦੀ ਸਾਹਿਬ ਦੀਆਂ ਸਕੀਮਾਂ ਨੇ ਉਹ ਮੁਹਈਆ ਕਰਈਆਂ ਜਾਣ ਕੰਮ ਤਾਂ ਪੰਜਾਬ ਸਰਕਾਰ ਦਾ ਸੀ ਲੇਕਿਨ ਪੰਜਾਬ ਸਰਕਾਰ ਜਿਸ ਤਰੀਕੇ ਨਾਲ ਕੱਲ ਪੁਲਿਸ ਪ੍ਰਸ਼ਾਸਨ ਦਾ ਦੁਰਪਰਯੋਗ ਕੀਤਾ ਜਿਸ ਤਰੀਕੇ ਨਾਲ ਡੰਡੇ ਦੇ ਨਾਲ ਸਾਡੇ ਕੈਂਪਾਂ ਨੂੰ ਰੋਕਣ ਦਾ ਪ੍ਰਯਾਸ ਹੋਇਆ ਔਰ ਅੱਜ ਵੀ ਜੜੀਆਂ ਘਟਨਾਵਾਂ ਹੋ ਰਹੀਆਂ ਜਿ ਨੇਤਾਵਾਂ ਨੂੰ ਘਰਾਂ ਦੇ ਅੰਦਰ ਬੰਦ ਕਰਤਾ ਜਿਹੜੇ ਕੈਂਪ ਤੱਕ ਪੁੱਜੇ ਨੇ ਉਹਨਾਂ ਨੂੰ ਬੱਸਾਂ ਚ ਪਾ ਕੇ ਥਾਣਿਆਂ ਚ ਲੈ ਕੇ ਗਏ ਨੇ ਔਰ ਇਹ ਪੂਰੀ ਤਰ੍ਹਾਂ ਨਾਲ ਮਨੀਸ਼ ਸੋਸੋਦੀਆ ਨੇ ਜਿਹੜਾ ਇਹ ਗੱਲ ਕਹੀ ਸੀ ਨਾ ਕਿਸਾਮ ਦੰਡ ਬੇਜ ਝੂਠ ਛਲ ਕਪਟ ਫਰੇਵ ਇਹ ਉਹਦੀ ਤਰਜ ਦੇ ਉੱਤੇ ਹੀ ਇਹ ਸਾਰੀ ਕਾਰਵਾਈ ਹੋ ਰਹੀ ਹੈ ਅਸੀਂ ਮਾਨਯੋਗ ਰਾਜਪਾਲ ਜੀ ਨੂੰ ਆਪਣੀਆਂ ਸਾਰੀਆਂ ਇਹਨਾਂ ਚਿੰਤਾਵਾਂ ਤੋਂ آگਾਹਤ ਕਰਾਇਆ ਮੇਰਾ ਇਹ ਕਹਿਣਾ ਹੈ ਮਾਨ ਸਾਹਿਬ ਨੂੰ ਅਰੇ ਪੋਲੀਟਿਕਲ ਲੜਾਈ ਆ ਨਾ ਪੋਲੀਟਿਕਲ ਤਰੀਕੇ ਨਾਲ ਲੜੋ ਬੀਜੇਪੀ ਕੋਲ ਇਹਨਾਂ ਡਰੀ ਕਿਉਂ ਜਾਂਦੇ ਪਿਓ ਕੀ ਤੁਸੀਂ ਇਹ ਚਾਹਦੇ ਹੋ ਕਿ ਗਰੀਬ ਨੂੰ ਮਕਾਨ ਮੋਦੀ ਸਾਹਿਬ ਦੇਣਾ ਚਾਹਦੇ ਨੇ ਤੇ ਨਾ ਮਿਲੇ? ਕੀ ਤੁਸੀਂ ਇਹ ਚਾਹਦੇ ਹੋ ਕਿ ਅਗਰ ਗਰੀਬ ਆਦਮੀ ਦੀ ਇਲਾਜ ਦਾ ਪ੍ਰਬੰਧ ਮੋਦੀ ਸਾਹਿਬ ਕਰਦੇ ਨੇ ਆਜੂ ਉਸਮਾਨ ਯੋਜਨਾ ਦਾ ਉਹ ਲਾਭ ਨਾ ਮਿਲੇ? ਕੀ ਗਰੀਬ ਨੂੰ ਜਿਹੜੇ ਬਜ਼ੁਰਗ ਹੋ ਸੁਕੇ ਨੇ ਚੁਕੇ ਨੇ ਫ੍ਰੀ ਮੈਡੀਕਲ ਸਹੂਲਤਾਂ ਨਹੀਂ ਮਿਲਣੀ ਚਾਹੀਦੀ? ਕੀ ਗਰੀਬ ਦੇ ਘਰ ਦੇ ਅੰਦਰ ਗੈਸ ਦਾ ਕਨੈਕਸ਼ਨ ਨਹੀਂ ਆਣਾ ਚਾਹੀਦਾ? ਕੀ ਆ ਗਰੀਬ ਦੇ ਘਰ ਚ ਤੁਸੀਂ ਕੀ ਚਾਹੁੰਦੇ ਹੋ ਕਿ ਦਲਿਤ ਦੇ ਘਰ ਚ ਟਾਇਲਟ ਨਾ ਬਣੇ ਅੱਜ ਵੀ ਉਹ ਆਪਣਾ ਖੇਤਾਂ ਚ ਜਾਏ ਇਹ ਮਾਨ ਸਾਹਿਬ ਔਰ ਉਰਦੀ ਸਰਕਾਰ ਜਿਹੜਾ ਇਹ ਕੰਮ ਕਰ ਰਹੀ ਹੈ ਇਹਦੇ ਨਾਲ ਅਸੀਂ ਰੁਕਣ ਵਾਲੇ ਨਹੀਂ ਆ ਔਰ ਪੂਰੀ ਤਰ੍ਹਾਂ ਨਾਲ ਗੈਰ ਸੰਵਿਧਾਨਿਕ ਗੈਰ ਲੋਕਤਾਂਤ੍ਰਿਕ ਤਰੀਕਾ ਅਪਣਾਇਆ ਔਰ ਮੈਂ ਦੁਖ ਦੀ ਗੱਲ ਹੈ ਕਿ ਜਿਹੜੇ ਵੱਡੇ ਵੱਡੇ ਅਫਸਰ ਹੋਣਾ ਨੂੰ ਵੀ ਸਮਝ ਆਂਦਾ ਕਿ ਕਾਮਨ ਸਰਵਿਸ ਸੈਂਟਰ ਅਥਾਰਾਈਜ਼ ਨੇ ਔਰ ਕੱਲੇ ਉਹ ਅਥਾਰਾਈਜ਼ ਨਹੀਂ ਹੈ ਉਹ ਆਪਣੇ ਥੱਲੇ 6-6 ਲੋਕਾਂ ਨੂੰ ਨੋਮੀਨੇਟ ਕਰ ਸਕਦੇ ਨੇ ਉਹਦਾ ਪੂਰਾ ਸਾਈਟ ਬਣੀ ਹੋਈ ਹੈ ਔਰ 6-7 ਸਕੀਮਾਂ ਤੇ ਅਸੀਂ ਆਏ ਕਿ ਤੁਸੀਂ ਆਪਣੇ ਮੋਬਾਈਲ ਤੋਂ ਉਹਨੂੰ ਡਾਊਨਲੋਡ ਕਰਕੇ ਲਾਭ ਲੈ ਸਕਦੇ ਹੋ ਪੰਜਾਬ ਦੇ ਗਰੀਬ ਆਦਮੀ ਨੂੰ ਪਿੰਡ 'ਚ ਰਹਿਣ ਵਾਲੇ ਆਦਮੀ ਨੂੰ ਦਲਿਤ ਨੂੰ ਮਜ਼ਦੂਰ ਨੂੰ ਕਿਸਾਨ ਨੂੰ ਉਹ ਉਹ ਚੀਜ਼ਾਂ ਮਿਲਣ ਕੀ ਇਹ ਚਾਹਦੇ ਹੈ ਕਿ ਉਹ ਲਾਭ ਨਹੀਂ ਮਿਲਣਾ ਚਾਹੀਦਾ ਇੱਥੇ ਕੋਈ ਫਰੇਮ ਨਹੀਂ ਹੋ ਰਿਹਾ ਕੋਈ ਡਾਟਾ ਦੀ ਗੱਲ ਨਹੀਂ ਆ ਓਏ ਡਾਟਾ ਚੋਰੀ ਤੇ ਉਦੋਂ ਹੋਇਆ ਜਦੋਂ ਤੁਸੀਂ ਪੰਜਾਬ ਦੇ ਅੰਦਰ ਸਰਕਾਰ ਬਣਾਉਣ ਤੋਂ ਪਹਿਲਾਂ ਮਹਿਲਾ ਮਾ ਕੁਲਮ ਦੇ ਫਾਰਮ ਪਰੇ ਕਿੰਨੇ ਲੱਖ ਫਾਰਮ ਸੀ ਕਿਹਾਓ ਡਾਟਾ ਚੋਰੀ ਕੀਤਾ ਸੀ ਤੁਸੀਂ ਹੁਣ ਤੱਕ ਲਾਭ ਵੀ ਨਹੀਂ ਦਿੱਤਾ ਇਸ ਕਰਕੇ ਇਸ ਤਰੀਕੇ ਦੇ ਔਰ ਮੈਨੂੰ ਇਹ ਸੰਗਾ ਇਹ ਝੂਠੇ ਬੰਦੇ ਖੜੇ ਕਰਨਗੇ ਮੈਂ ਅਜਿਹਾ ਕਹਿ ਦਿੰਦਾ ਤੁਹਾਨੂੰ ਆਪਣੇ ਆਪ ਨੂੰ ਜਸਟੀਫਾਈ ਕਰਨ ਦੇ ਲਈ ਲੇਕਿਨ ਸਾਡੇ ਕੋਲ ਟੈਕਨੀਕਲੀ ਕਾਨੂੰਨੀ ਅਸੀਂ ਬਹੁਤ ਸਟਰੋਂਗ ਆ ਅਸੀਂ ਸਾਡੇ ਕਾਰਕਟਰਾਂ ਨੇ ਕੇਵਲ ਪੁੱਲ ਦਾ ਕੰਮ ਕੀਤਾ ਗਰੀਬ ਆਦਮੀ ਨੂੰ ਦੱਸਿਆ ਕਿ ਇਹ ਕੈਂਪ ਲੱਗਾ ਪਿਆ ਹੈ ਸੀਐਸਸੀ ਦਾ ਆਓ ਇੱਥੋਂ ਤੱਕ ਔਰ ਆਪਣੇ ਫਾਰਮ ਭਰੋ ਔਰ ਜਿਹਨੂੰ ਉਸੇ ਵੇਲੇ ਕਾਰਡ ਮਿਲ ਜੇ ਓਏ ਤੁਸੀਂ ਤਾਂ ਫਾਰਮ ਭਰ ਕੇ ਢੇਰ ਲਾ ਲੇ ਲੱਖਾਂ ਪੈਸਿਆਂ ਦੇ ਉਹਨਾਂ ਦੇ ਡਾਟੇ ਦਾ ਜਵਾਬ ਤਾਂ ਦੇ ਲੋ ਇਸ ਕਰਕੇ ਇਹ ਸਰਕਾਰ ਨਾਕਮੀ ਹੈ ਇਹ ਸਰਕਾਰ ਜਿਹੜੀ ਕਾਰਵਾਈ ਕਰ ਰਹੀ ਹੈ ਇਹਦੀ ਨਿੰਦਾ ਕਰਦੇ ਆ ਅੱਜ ਜਿਸ ਤਰੀਕੇ ਨਾਲ ਸਾਡੇ ਕਾਰਕਿਰਤਾਂ ਨੂੰ ਥਾਣਿਆਂ 'ਚ ਬਿਠਾਇਆ ਗਿਆ ਔਰ ਇਹ ਮੈਨੂੰ ਲੱਗਦਾ ਕਿ ਜਿਹੜੀ ਲੈਂਡ ਬੁਲਿੰਗ ਆ ਨਾ ਉਹਦੇ ਅੰਦਰ ਜਿਸ ਤਰੀਕੇ ਨਾਲ ਪੰਜਾਬੀਆਂ ਨੇ ਔਰ ਪੋਲਿਟਿਕਲ ਪਾਰਟੀ ਦੇ ਨਾਤੇ ਭਾਜਪੀ ਨੇ ਗੋਡੇ ਲਵਾਏ ਆ ਨਾ ਔਰ ਜਿਹੜੀ ਰਾਜਪੂਰੇ ਦੀ ਰੈਲੀ 'ਚ ਜਿਸ ਤਰੀਕੇ ਨਾਲ ਗਰੀਬ ਘਰੋਬਾਰ ਨਿਕਲ ਕੇ ਆਇਆ ਪਿੰਡਾਂ 'ਚੋਂ ਇਹ ਸਰਕਾਰ ਡਰੀ ਹੋਈ ਹੈ ਇਹ ਸਰਕਾਰ ਸੇਵਾ ਦੇ ਕੰਮ ਦੇ ਅੰਦਰ ਅਰਚਨ ਭਾਰੀ ਹੈ ਜਿਹੜਾ ਇਹ ਕੰਮ ਇਹਨਾਂ ਨੂੰ ਕਰਨਾ ਚਾਹੀਦਾ ਸੀ ਅੱਜ ਹਰਿਆਣਾ ਦੇ ਅੰਦਰ ਅਗਰ ਗਰੀਬਾਂ ਦੇ ਘਰਾਂ ਦੇ ਅੰਦਰ ਉਸ ਸਕੀਮ ਦਾ ਲਾਭ ਹਰ ਗਰੀਬ ਆਦਮੀ ਨੂੰ ਮਿਲ ਰਿਹਾ ਮੇਰੇ ਪੰਜਾਬ ਦੇ ਗਰੀਬ ਨੂੰ ਕਿਉਂ ਕਿਉਂ ਨਹੀਂ ਮਿਲਿਆ ਆਜੂ ਸਮਾਨੂ ਕਾਰਡ ਅਗਰ ਬੰਨਣਾ ਚਾਹੀਦਾ ਸੀ ਸਰਕਾਰ ਨੇ ਕਿਉਂ ਨੂੰ ਲਾਗੂ ਕਰਾਇਆ ਡੀਸੀ ਇਹਨਾਂ ਦੇ ਕਿੱਥੇ ਸੀ ਸਾਨੂੰ ਕੀ ਜਰੂਰਤ ਪੈ ਗਈ ਇਹ ਕੈਂਪ ਲਾਣ ਦੀ ਅਗਰ ਡੀਸੀ ਸਰਕਾਰ ਨੇ ਮੇਰੇ ਗਰੀਬ ਆਦਮੀਆਂ ਨੂੰ ਉਹਨਾਂ ਸਕੀਮਾਂ ਨਾਲ ਜੋੜਿਆ ਹੁੰਦਾ ਇਹ ਲੱਗਦਾ ਕਿ ਸੀਐਸਬੀ ਵਾਲਿਆਂ ਨੂੰ ਵੀ ਪਿੰਡ-ਪਿੰਡ ਜਾ ਕੇ ਜਰੂਰਤਾਂ ਪੈਂਦੀ 1 ਲੱਖ ਤੋਂ ਉੱਪਰ ਲੋਕ ਸਾਡੇ ਕੈਂਪਾਂ ਦਾ 152000 ਗਰੀਬ ਆਦਮੀ ਦਲਿਤ ਆਦਮੀ ਮਜ਼ਦੂਰ ਆਦਮੀ ਕਿਸਾਨ ਆਦਮੀ ਹੁਣ ਤਾਂ ਕਿ ਇਨ੍ਹਾਂ ਕੈਂਪਾਂ ਦੁਆਰਾ ਲਾਭ ਲੈ ਚੁੱਕਿਆ ਆਪਣਾ ਕਾਰਡ ਬਣਾ ਚੁੱਕਿਆ ਸਰਕਾਰ ਦੀਆਂ ਚੂਲਾ ਹਿਲਦੀਆਂ ਨਜ਼ਰ ਆ ਰਹੀਆਂ ਮੈਂ ਪਹਿਲਾਂ ਵੀ ਕਿਹਾ ਇਹ ਸਰਕਾਰ ਐਕਸਪਾਇਰੀ ਹੋ ਚੁੱਕੀ ਹੈ ਲੇਕਿਨ ਦਿੱਲੀ ਦੇ ਦੇ ਅੰਦਰੋਂ ਜਿਹੜੇ ਲੋਕ ਆਏ ਨੇ ਇਹਨਾਂ ਨੇ ਜਿਨ੍ਹਾਂ ਨੂੰ ਠੇਕੇ ਦੇ ਸਰਕਾਰ ਦਿੱਤੀ ਹੈ ਉਹ ਚੈਨ ਨਹੀਂ ਲੈ ਰਹੇ ਉਹਨਾਂ ਨੂੰ ਚੈਨ ਉਦੋਂ ਹੀ ਆਣਾ ਜਿੱਦਾਂ ਦਿੱਲੀ ਵਾਲਿਆਂ ਨੇ ਬੇਲਾ ਕੀਤਾ ਉਦਾਂ ਹੀ ਪੰਜਾਬ ਵਾਲਿਆਂ ਨੇ ਬੇਲਾ ਕਰਨਾ ਔਰ ਇਸ ਕਰਕੇ ਅੱਜ ਮਾਹਮੀਮ ਰਾਜਪਾਲ ਜੀ ਨੂੰ ਮਿਲਿਆ ਔਰ ਉਹਨਾਂ ਨੂੰ ਆਪਣੀਆਂ ਸ਼ੰਕਾਵਾਂ ਔਰ ਕਿਸ ਤਰੀਕੇ ਨਾਲ ਇਹ ਕੈਂਪ ਚੱਲ ਰਿਹਾ ਸੀ ਇਹਦਾ ਦੱਸਿਆ ਉਹ ਰੋਕ ਹੀ ਨਹੀਂ ਸਕਦੇ ਨਾ ਕੈਂਪਾਂ ਨੂੰ ਕਿਸ ਕਿਸ ਕਾਨੂੰਨ ਦੇ ਤਹਿਤ ਰੋਕਣਗੇ ਉਹਨਾਂ ਕੋਲ ਸਰਕਾਰ ਨੇ ਅਥੋਰਾਈਜ਼ ਕੀਤਾ ਸੰਵਿਧਾਨ ਦੀ ਹੱਤਿਆ ਕਰਨ ਵਾਲੇ ਇਹ ਲੋਕ ਸੰਵਿਧਾਨ ਦੀ ਦੁਹਾਈ ਦਿੰਦੇ ਨੇ ਲੇਕਿਨ ਦਲਿਤ ਨੂੰ ਦਾ ਕਾਰਡ ਨਹੀਂ ਬੰਨਣਾ ਚਾਹੀਦਾ ਦਲਿਤ ਨੂੰ ਘਰ ਨਾ ਮਿਲੇ ਦਲਿਤ ਨੂੰ ਟਾਇਲਟ ਨਾ ਮਿਲੇ ਦਲਿਤ ਨੂੰ ਆਜੂ ਸਮਾਨ ਯੋਜਨਾ ਦਾ ਲਾਭ ਨਾ ਮਿਲੇ ਗੈਸ ਦਾ ਲਾਭ ਨਾ ਮਿਲੇ ਬਜ਼ੁਰਗ ਜਿਹੜਾ 70 ਸਾਲ ਤੋਂ ਉੱਪਰ ਹੋ ਗਿਆ ਉਹ ਕਿਤੇ ਫ੍ਰੀ ਉਹਦੀ ਮੈਡੀਕਲ ਨਾ ਮਿਲ ਜੇ ਇਸ ਕੰਮ ਚ ਲੱਗੇ ਨੇ ਲੇਕਿਨ ਅਸੀਂ ਨਾ ਰੁਕਣ ਵਾਲੇ ਆ ਨਾ ਇਹਨਾਂ ਤੋਂ ਡਰਨ ਵਾਲੇ ਆ ਪੋਲੀਟੀਕਲ ਲੜਾਈ ਸੜਕ ਤੇ ਲੜਨੀ ਪਏਗੀ ਸੜਕ ਤੇ ਵੀ ਲੜਾਂਗੇ ਅਸੀਂ ਦਲਿਤ ਦੇ ਹੱਕ ਚ ਲੜ ਰਹੇ ਹਾਂ ਕਿਸਾਨ ਦੇ ਹੱਕ ਚ ਲੜ ਰਹੇ ਹਾਂ ਕਿਹਾ ਇਹ ਜਾਂ ਕਹਿ ਦਨ ਕਿ ਸਮਾਨ ਨਿਧੀ ਦਾ ਪੈਸਾ ਨਹੀਂ ਮਿਲਣਾ ਚਾਹੀਦਾ ਉਹ ਕਾਰਡ ਨਹੀਂ ਬਣਨਾ ਚਾਹੀਦਾ ਆਨਾਂ ਸਾਹਮਣੇ ਬੋਲਣਾ ਆ ਕੇ ਕਿ ਨਹੀਂ ਵੀ ਦਲਿਤ ਦਾ ਕਾਰਡ ਨਹੀਂ ਬਣਨ ਦੇਣਾ ਕਿ 70 ਸਾਲ ਦੇ ਬਜ਼ੁਰਗ ਦਾ ਕਾਰਡ ਨਹੀਂ ਬਣਨ ਦੇਣਾ ਇਸ ਕਰਕੇ ਮੈਂ ਆਪਣੇ ਸਾਥੀਆਂ ਸੇ ਤੇ ਇੱਕ ਚੇਤਾਵਨੀ ਦਿਨਾ ਸੁਧਰ ਜਾਓ ਪੰਜਾਬੀ ਬੜਾ ਖਰਾਬ ਹੈ ਅੱਗੇ ਤੁਸੀਂ ਪੰਜਾਬ ਦੀ ਅਣਖ ਨੂੰ ਬੇਚ ਦਿੱਤਾ ਦਿੱਲੀ ਦੇ ਅਗੇ ਪੰਜਾਬੀ ਪੰਜਾਬ ਦੀ ਸਰਕਾਰ ਵੇਚੀ ਹੋਈ ਹੈ ਤੁਸੀਂ ਰੁਕ ਜਾਓ ਬੜੇ ਘੱਟ ਮਹੀਨੇ ਰਹਿ ਗਿਆ ਗਿਣਤੀ ਸ਼ੁਰੂ ਹੈ ਇਹ ਪੁਲਸ ਪੁਲਸ ਰਾਜ ਨਹੀਂ ਆਏ ਇਥੇ ਲੋਕਤੰਤਰ ਆ ਜਾਓ ਅਫਸਰਾਂ ਨੂੰ ਵੀ ਇਹ ਗੱਲ ਸਮਝਾਣੀ ਚਾਹੀਦੀ ਹੈ ਔਰ ਮੈਂ ਤੁਹਾਨੂੰ ਇਹ ਗੱਲ ਦੱਸਦਾ ਨਾ ਨਹੀਂ ਦੱਸੂਗਾ ਮੇਰੀ ਅਫਸਰਾਂ ਨਾਲ ਗੱਲ ਹੋਈ ਹੈ ਮੈਨਾਂ ਨੂੰ ਸਾਰਾ ਪਰਸੀਆ ਦੱਸਿਆ ਉਹਨਾਂ ਨੂੰ ਮੈਂ ਸਰਟੀਫਿਕੇਟ ਤੱਕ ਭੇਜੇ ਨੇ ਕਿ ਐਸ ਸੀ ਐਸ ਸੀ ਦੇ ਜਿਹੜੇ ਨੋਮੀਨੇਟ ਲੋਕ ਨੇ ਗਵਰਨਮੈਂਟ ਦੁਆਰਾ ਨੋਮੀਨੇਟਡ ਨੇ ਉਹਾਰੇ ਕੀ ਕਰਨ ਹਥਿਆਰ ਡੱਲੀ ਬੈਠੇ ਨੇ ਹੱਸੇ ਜਾਂਦੇ ਨੇ ਬਸ ਲੇਕਿਨ ਪੰਜਾਬੀ ਰੋਏ ਔਰੇ ਹੱਸੇ ਇਹ ਨਹੀਂ ਹੋ ਸਕਦਾ ਇਸ ਕਰਕੇ ਪੰਜਾਬ ਦੇ ਦਲਿਤ ਦੀ ਕਿਸਾਨ ਦੀ ਆਵਾਜ਼ ਮਜ਼ਦੂਰ ਦੀ ਦੁਕਾਨਦਾਰ ਦੀ ਆਵਾਜ਼ ਭਾਜਪੀ ਸੜਕ ਤੇ ਵੀ ਲੜੇਗੀ ਸੰਵਿਧਾਨਿਕ ਤਰੀਕੇ ਨਾਲ ਵੀ ਲੜੇਗੀ ਹੋਰ ਵੀ ਕੋਈ ਉਪਰਾਲੇ ਜਿਹੜੇ ਆ ਸਾਡੇ ਕੋਲ ਖੁੱਲੇ ਨੇ ਲੇਕਿਨ ਇਹ ਕੈਂਪ ਬੰਦ ਨਹੀਂ ਹੋਣਗੇ ਅੱਜ ਇਹਨਾਂ ਨੇ ਕੀ ਕੀਤਾ ਘਰਾਂ ਜੀ ਦੇ ਤਿੰਨ ਕੱਲੇ ਕੀ ਪਤਾ ਕਰਾਉਣਾ ਪੂਰੇ ਪੰਜਾਬ ਚ ਹੋਕ ਹੀ ਰਿਹਾ ਕੋਈ ਪੁਰਾਣਾ ਐਮ ਐਲ ਏ ਆ ਉਹਨੂੰ ਰੋਕ ਲਿਆ ਮਰੋਵਾਲ ਪਤਾ ਲਗਾ ਪੁਰਾਣਾ ਐਮ ਪੀ ਜਾ ਰਿਹਾ ਉਹਦੀ ਗੱਡੀ ਰੋਕ ਲਈ ਕੈਂਪਾ ਤੱਕ ਨਹੀਂ ਪੁੱਜਣ ਦੇਣਾ ਜਿਹੜੇ ਕੈਂਪਾ ਤੱਕ ਪੁੱਜ ਗਏ ਉਹਨਾਂ ਨੂੰ ਗੱਡੀਆਂ ਚ ਵੜਾਇਆ ਥਾਣੇ ਲਾ ਕੇ ਇਹ ਐਮਰਜੈਂਸੀ ਹੈ ਕਿਆ ਇਹ ਤਾਂ 1975 ਨੂੰ ਯਾਦ ਦਿਲਾਤਾ ਰਹ ਨੇ ਕੋਈ ਨਾਦਰ ਚਾਈ ਹੈ ਕਿਆ ਚਰਚਾ ਕਰ ਲੈਂਦੇ ਨਾ ਮੈਂ ਨਾਲ ਦੇ ਚੀਫ ਸੈਕਟਰੀ ਨੂੰ ਵੀ ਕਿਹਾ ਉੱਪਰ ਵਾਲਿਆਂ ਨੂੰ ਵੀ ਕਿਹਾ ਤੁਸੀਂ ਪ੍ਰੋਸੀਜਰ ਦੇ ਅੰਦਰ ਕੋਈ ਗੜਬੜਾ ਦੇ ਦੱਸੋ ਲੇਕਿਨ ਐਨਜੀਓ ਵੀ ਕੈਂਪ ਲਗਾ ਸਕਦੀਆਂ ਮੈਂ ਕਹਿ ਰਿਹਾ ਨਾ ਛੇ ਸਕੀਮਾਂ ਐਸੀਆਂ ਜਿਹੜਾ ਜਿਹੜੀਆਂ ਤੁਸੀਂ ਆਪਣੇ ਮੋਬਾਈਲ ਤੇ ਖੋਲ ਕੇ ਉਹਨੂੰ ਕਾ ਇੰਟਰਟੇਨ ਕਰ ਸਕਦੇ ਹੋ ਲਾਭ ਲੈ ਸਕਦੇ ਹੋ ਦਾ ਇਸ ਕਰਕੇ ਭਾਜਪੀ ਦਾ ਕੜੀ ਨਿੰਦਾ ਕਰਦੀ ਹੈ ਲੇਕਿਨ ਇਸ ਕੇ ਗੱਲ ਦਾ ਪੰਜਾਬੀਆਂ ਨੂੰ ਯਰੂ ਯਕੀਨ ਦਲਾਂਦੀ ਹੈ ਤੁਹਾਡੇ ਅਧਿਕਾਰਾਂ ਤੇ ਡਾਕਾ ਨਹੀਂ ਮਾਰਨ ਦਿੱਤਾ ਜਾਏਗਾ ਔਰ ਹੋਰ ਵੀ ਗਤੀ ਦੇ ਨਾਲ ਹਰ ਗਰੀਬ ਨੂੰ ਮੋਦੀ ਦੀਆਂ ਸਹੂਲਤਾਂ ਦਾ ਲਾਭ ਮਿਲੇ ਜਿਹੜਾ ਇਹ ਮਾਨ ਦੀ ਨਕਮੀ ਸਰਕਾਰ ਨੇ ਵਾਂਝੇ ਰੱਖਿਆ ਤੁਹਾਡੇ ਅਧਿਕਾਰ ਤੋਂ ਉਹ ਅਧਿਕਾਰ ਭਾਜਪੀ ਦਵਾ ਕੇ ਰਹਿਗੀ ਧੰਨਵਾਦ ਰਾਜਪਾਲ ਨੇ ਕਿਸ ਤਰੀਕੇ ਦਾ ਆਸ਼ਵਾਸਨ دیا ਹੈ ਫਿਲਹਾਲ ਰਾਜਪਾਲ ਨੇ ਕਿਸ ਤਰੀਕੇ ਦਾ ਆਸ਼ਵਾਸਨ ਕੀਆ ਹੈ ਔਰ ਸਾਥੀ ਕਿਹਾ ਜ਼ਿਲ੍ਹਾ ਪ੍ਰਧਾਨੋਂ ਕੁਝ ਕੀ ਕੀ ਗ੍ਰਿਫਤਾਰੀ ਹੋਈ ਹੈ ਹਾਂ ਹੋਈ ਹੈ ਮੈਂ ਵੀ ਬਤਾ ਦਿੰਦਾ 39 ਜਗ੍ਹਾ ਦੇ ਬਾਰੇ ਵਿੱਚ ਵੀ ਬਤਾ 39 39 ਜਗ੍ਹਾ ਤੇ ਅੱਜ ਨਾ ਕੈਂਪ ਲੱਗਨੇ ਸੀ ਔਰ ਸਾਰੀ ਜਗ੍ਹਾ ਤੇ ਪੁਲਿਸ ਜਿਹੜੀ ਆ ਉਹਨਾਂ ਨੇ ਸ਼ੋਰ ਨਹੀਂ ਬਣਾਇਆ ਜਿੱਤੇ ਜਿੱਤੇ ਤੇ ਕੈਂਪ ਲੱਗ ਗਿਆ ਦਾ ਸੀ ਤੇ ਉੱਥੋਂ ਉੱਥੋਂ ਚੁੱਕ ਕੇ ਲੈ ਗਏ ਜਿਹੜੇ ਨੇਤਾ ਘਰੋਂ ਨਿਕਲਣ ਵਾਲੇ ਸੀ ਕੈਂਪ ਦੇ ਜਾਣ ਲਈ ਉਹਨਾਂ ਨੂੰ ਘਰਾਂ ਚੋਂ ਫੜ ਲਿਆ ਇਹ ਹਾਲਾਤ ਇਹਨਾਂ ਨੇ ਕੀਤੀ ਆ ਜਿੱਤੂ ਆ ਕੇ ਰਾਜਪਾਲ ਜੀ ਦਾ ਸਵਾਲ ਹੈ ਉਹਨਾਂ ਨੇ ਆਪਣੇ ਉਹਨਾਂ ਦੇ ਆਪਣੀ ਇੱਕ ਪਦ ਦੀ ਗ੍ਰਿਮਾ ਮਾਨਯੋਗ ਰਾਜਪਾਲ ਜੀ ਨੇ ਬੜੀ ਸਹਿਜਤਾ ਸਰਲਤਾ ਦੇ ਨਾਲ ਸਾਡੀ ਗੱਲ ਨੂੰ ਸੁਣਿਆ और असूरव्यू करना चाहिए क्या करती बताओ सी एस सी किसका है डाटा चोरी तब हुआ था जब मेरी पंजाब की पचास लाख महिलाओं के फॉर्म तुम लोगों ने भरे थे किस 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 किसने आपको अधिकृत किया था ये कॉमन सर्विस सेंटर अधिकृत सेंटर है अधिकृत लोगों के द्वारा ये कैंप लगे लगाए जा रहे हैं और पंजाबी होने के नाते सेवादार होने के नाते बीजेपी के कार्यकर्ता की भूमिका केवल इतनी है कि लोगों को उन कैंपों तक लेके जाना और वहां से लाभ दुलाना हमारी भूमि का इतनी पंजाब पुलिस के ऑथराइज नहीं है सुविधा सेंटर ही ऑथराइज्ड है ये पंजाब पुलिस के के अनुसार मेनू लगता है कि उन्होंने थोड़ी स्टडी कर लेनी चाहिए मैं उनका सबसे बड़े अफसर हूं ना वो सर्टिफिकेट भेज के हटया है एक बार ऑर्डर जारी हो गए एक बार ऑर्डर जारी हो गए तो पता क्या होगा लाएंगे राज्यपाल से और क्या पंजाब पुलिस किस तरीके से रोक रही है आपको किन किन कौन-कौन है पर्टिकुलरली राज्यपाल जी से आज बीजेपी का प्रतिनिधि मंडल कल जिस प्रकार से पंजाब सरकार ने लोकतंत्र की हत्या की और भारतीय जनता पार्टी जो मई से अपना सी सेंटर के माध्यम से मोदी साहब की केंद्र सरकार की गरीब के लिए किसान के लिए दलित के लिए महिला के लिए बुजुर्ग के लिए जो स्कीमें चल रही थी उसके साथ हम लोग जुड़ रहे थे एक लाख छप्पन हजार गरीब आदमी दलित किसान मजदूर और बुजुर्ग इन स्कीमों के लाभ के साथ जुड़ा है और मई से ये सब चल रहा क्रम चल रहा था लेकिन बताया। एक लाख छप्पन हजार।, हजार और लेकिन कल जिस प्रकार इन्होंने पुलिस का दुरुपयोग किया उसके बाद इनके सब बड़े अधिकारियों को मैंने वो सर्टिफिकेट भेजे कि ये ऑथोराइज हैं सारे और ये कामन सर्विस सेंटर हैं इनके माध्यम से हो रहा है वो छः छः लोगों को अपॉइंट कर सकते हैं बीजेपी केवल इतनी भूमिका अदा कर रही है कि लोगों को उन कैंपों तक लेके जा रही है ये काम सरकार को करना चाहिए था सरकार को का कर्तव्य नहीं है कि दलित का कार्ड बने सरकार का कर्तव्य नहीं है किसान को लाभ मिले बुजुर्ग को लाभ मिले मजदूर को लाभ मिले मोदी साहब के कारण अगर किसी का घर बन सकता तो सरकार को नहीं बनाना चाहिए था आपको याद होगा मैंने असेंबली में भी उठाया था प्रश्न क्या बताओ कि जो मोदी साहब की आवास योजना है हरियाणा में इतना लाभ मिला तो पंजाब में कितना मिला कोई जवाब नहीं था तो हम लोगों ने सीधा जो सर्विस सेंटर हैं कामन सर्विस सेंटर हैं उनके माध्यम से उनसे रिक्वेस्ट की कि आप लोग गाँव जाके कैंप लगाओ हमारे लोग आपकी मदद करेंगे लेकिन अगर सरकार कुंभकर्णी नींद सोई है हम सो नहीं सकते हर पंजाबी को लाभ मिले उसी क्रम में ये चल रहे थे कल इन्होंने रोका आज इन्होंने गुंडागर्दी करवाई है पूरी तरह से प्रशासन ने हमारे कार्यकर्ताओं को उठाया भी है थाने में भी लेके गए हैं घरों में जाके पुलिस बैठी है ये सारा जो नाच हुआ है इसकी जानकारी राज्यपाल जी को दी है और लेकिन मैं पंजाबियों को आश्वस्त करना चाहता हूँ किसी भी दलित हो किसान हो बुजुर्ग हो जो मोदी साहब की स्कीम का लाभ जिसको मिलना चाहिए उसको हम लाभ दे के रहेंगे ना हम डरने वाले हैं ना हम रुकने वाले हैं हम तो चलने वाले हैं पंजाब हमारे साथ चल रहा है ये हमारी राजपुरा की रैली के बाद घबराए हुए हैं और इन्होंने सरकार जो है उसको ठेके पे देके रखा है ਦਿੱਲੀ ਵਾਲੋ ਜਮਾ ਜੀ ਤੁਸੀਂ ਇੱਕ ਵੇ ਗੱਲ ਕਰ ਰਹੇ ਹੋ ਪੈਰਲਲ ਤੁਹਾਡੇ ਗੁਲਦੀਪ ਧਾਰੀਵਾਰ ਪ੍ਰੈਸ ਕਾਨਫਰੰਸ ਕਰ ਰਹੇ ਨੇ ਤੇ ਉਹਨਾਂ ਦਾ ਕਹਿਣਾ ਹੈ ਕਿ ਸਰਕਾਰ ਦੇ ਵੱਲੋਂ ਯਾਨੀ ਕਿ ਕੇਂਦਰ ਸਰਕਾਰ ਦੇ ਵੱਲੋਂ ਪੰਜਾਬ ਦੇ ਵਿੱਚ 11 ਲੱਖ ਰਾਸ਼ਨ ਕਾਰਡ ਜਿਹੜੇ ਨੇ ਉਹ ਰੱਦ ਕਰ ਦਿੱਤੇ ਗਏ ਨੇ ਕਹਿੰਦੇ ਇੱਕ ਪਾਸੇ ਗੱਲ ਕਰਦੇ ਲੋਕਾਂ ਦੇ ਹੱਕਾਂ ਦੀ ਗੱਲ ਕਰਦੇ ਨੇ ਦੂਜੇ ਪਾਸੇ ਆਹ ਕੀ ਇੱਕ ਗੱਲ ਸਮਝ ਲੈਣਾ ਇਹ ਸਰਕਾਰ ਦੀ ਪ੍ਰਵ੍ਰਤੀ ਰਹੀ ਹੈ ਕਿ ਨਾਚ ਨਾ ਜਾਣੇ ਆਂਗਣ ਟੇਡਾ ਜਦੋਂ ਇਹ ਕਿਸੇ ਦਾ ਕੋਈ ਕੰਮ ਕਰਨਾ ਨਹੀਂ ਚਾਹਦੇ ਜਦੋਂ ਨਿਯਮਾਂ ਦੀ ਉਲੰਘਣਾ ਕਰਦੇ ਨੇ ਜਦੋਂ ਤਾਰ-ਤਾਰ ਤੇ ਰੱਖਦੇ ਨੇ ਔਰ ਆਪਣੇ ਨਿੱਜੀ ਲੋਕਾਂ ਨੂੰ ਲਾਭ ਦੇਣ ਦੇ ਲਈ ਕੋਈ ਕੰਮ ਕਰਦੇ ਨੇ ਅਸਲੀ ਹੱਕਦਾਰ ਜਿਹੜਾ ਪੰਜਾਬੀ ਐ ਉਹਦਾ ਕਾਰਡ ਨਹੀਂ ਬਣਾਉਂਦੇ ਉਹਦੇ ਕਾਰਡ ਕੱਟ ਦਿੰਦੇ ਨੇ ਆਪਣੇ ਜਿਹੜੇ ਐਮਐਲਏ ਨੇ ਆਪਣੇ ਜਿਹੜੇ ਗੁਰਗੇ ਨੇ ਉਹਨਾਂ ਦੇ ਰਿਸ਼ਤੇਦਾਰਾਂ ਦੇ ਕਾਹ ਉਹ ਹੋਰ ਜਿਹੜੇ ਕਾਰਾਂ ਤੇ ਜਾਂਦੇ ਨੇ ਉਹਨਾਂ ਦੇ ਕਾਰਡ ਬੰਦੇ ਨੇ ਪਰ ਜੇ 11 ਲੱਖ ਕਾਰਡ ਕਟੋਏ ਨੇ ਉਹਦੇ ਲਈ ਅਗਰ ਕੋਈ ਦੋਸ਼ੀ ਐ ਕਿ ਪੰਜਾਬ ਦੀ ਸਰਕਾਰ ਦੋਸ਼ੀ ਐ ਐਮਐਲਏ ਦੋਸ਼ੀ ਨੇ ਮਨਿਸਟਰ ਦੋਸ਼ੀ ਨੇ ਤੁਹਾਨੂੰ ਯਾਦ ਹੋਏਗਾ ਮੈਂ ਫੂਡ ਸਪਲਾਈ ਮਨਿਸਟਰ ਦੇ ਘਰ ਗਿਆ ਸੀ ਕਿ ਵੀ ਤੇਰਾ ਜ਼ਿਲ੍ਹਾ ਤੇਰੇ ਜ਼ਿਲ੍ਹੇ 'ਚ ਮੈਂ ਤੈਨੂੰ ਘਰ ਦਿਖਾਣਾ ਜਾ ਕੇ ਇੱਕ ਕਮਰਾ ਚਾਰ ਬੰਦੇ ਰਹਿੰਦੇ ਨੇ ਉਹਦਾ ਕਾਰਡ ਕਟੋਇਆ ਇੱਕ ਕੋਟੀ ਵਾਲਾ ਕਾਰ ਤੇ ਜਾਂਦਾ ਉਹ ਅਨਾਜ ਲੈ ਕੇ ਆਂਦਾ ਏ ਅਮੀਰ ਆਦਮੀ ਸੰਪਨ ਆਦਮੀ ਦੀ ਕਾਸ ਦੇ ਉਤੇ ਗਰੀਬ ਆਦਮੀ ਦਾ ਕਾਰਡ ਕੱਟਦੇ ਨੇ ਔਰ ਦੋਸ਼ ਦੂਸਰਿਆਂ ਤੇ ਲਗਾਉਂਦੇ ਨੇ